ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੁਸੀਂ ਸ਼ਾਲਾਂ ਦੀ ਡਿਜ਼ਾਈਨਿੰਗ ਚੈੱਕ ਕਰੋ। ਆਪਣੇ ਕੋਲੇ ਪਹੁੰਚ ਚੁੱਕਿਆ ਬਹੁਤ ਹੀ ਸੋਹਣੇ ਸੋਹਣੇ ਸ਼ਾਲ। ਦੇਖੋ ਜੀ, ਬਹੁਤ ਸੋਹਣਾ ਵਾਈਟ ਦੇ ਉੱਪਰ ਸ਼ਾਲ ਬਣਿਆ ਹੋਇਆ ਹੈਗਾ। ਇਹਦਾ ਬੇਸ ਹੈ ਜਿਹੜਾ ਵਾਈਟ ਕਲਰ ਦਾ ਰਹੂਗਾ ਤੇ ਉੱਪਰ ਬਹੁਤ ਸੋਹਣਾ ਪ੍ਰਿੰਟ ਕੀਤਾ ਹੋਇਆ। ਇਹ ਸ਼ਾਲ ਰਹਿਣਗੇ ਜੀ ਸਾਰੇ। ਬਹੁਤ ਹੀ ਗਰਮ ਸ਼ਾਲ, ਹਲਕਾ, ਜ਼ਿਆਦਾ ਕੋਈ weight ਨਹੀਂ ਇਹਨਾਂ ਦਾ, ਬਹੁਤ ਹੀ ਹਲਕੇ ਹਲਕੇ ਜਿਹੇ ਸ਼ਾਲ ਹੈ ਇਹ ਤੇ ਵਧੀਆ ਕੁਆਲਿਟੀ 'ਚ। ਵਿੱਚ ਆਪਾਂ ਨੂੰ ਭੈਣਾਂ ਆ ਕੇ ਕਹਿੰਦੀਆਂ ਸੀ ਵੀ ਸਾਨੂੰ ਵਧੀਆ ਕੁਆਲਿਟੀ ਦੇ ਥੋੜ੍ਹੇ ਜਿਹੇ ਘੱਟ weight ਵਾਲੇ ਸ਼ਾਲ ਚਾਹੀਦੇ, ਆਪਾਂ ਸ਼ਾਲ ਲੈ ਆਂਦੇ ਜੀ। ਕਲਰ ਇਹਦੇ ਵਿੱਚ ਡਾਰਕ, ਲਾਈਟ ਸਾਰੇ ਤਰ੍ਹਾਂ ਦੇ ਕਲਰ ਮਿਲਣਗੇ ਜੀ। ਮੀਡੀਅਮ ਸ਼ੇਡ ਵੀ ਮਿਲ ਜਾਣਗੇ ਜਿਵੇਂ ਇਦਾਂ। ਬਹੁਤ ਸੋਹਣੇ ਸੋਹਣੇ ਸ਼ਾਲ ਆਪਣੇ ਕੋਲੇ ਪਹੁੰਚ ਚੁੱਕੇ ਆ। ਤੁਸੀਂ ਇਹਨਾਂ ਦੀ ਡਿਜ਼ਾਈਨਿੰਗ ਚੈੱਕ ਕਰੀ ਜਾਓ ਤੇ ਜਿਹੜਾ ਆਪਾਂ ਤੁਹਾਨੂੰ ਰੇਟ ਅੱਜ ਦੇ ਦੇਣਾ ਨਾ, ਤੁਸੀਂ ਰੇਟ ਸੁਣ ਕੇ ਹੈਰਾਨ ਹੋ ਜਾਣਾ, ਸੋਥੋਂ ਰਿਹਾ ਨਹੀਂ ਜਾਣਾ ਜੀ। ਇਹ ਸ਼ਾਲ ਮਿਲਣੇ ਸਿਰਫ ਉਹਨਾਂ ਨੂੰ ਹੈ ਜਿਹੜੇ ਵੀਡੀਓ ਨੂੰ ਪੰਜ ਜਣਿਆਂ ਨੂੰ ਸ਼ੇਅਰ ਕਰਨਗੇ ਜੀ। ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਜੀ। ਤੇ ਇਹ ਸੌਦਾ ਆਪਣਾ ਨਗਦੋ ਨਗਦ ਰਹੂ, ਕਿਸੇ ਨਾਲ ਕੋਈ ਉਧਾਰ ਨਹੀਂ ਕੀਤਾ ਜਾਊਗਾ ਜੀ। ਇਹ ਆਪਣੀ ਸਪੈਸ਼ਲ ਰਿਕੁਐਸਟ ਹੈ ਵੀ ਆਪਦੇ ਪੈਸੇ ਨਾਲ ਲੈ ਕੇ ਆਇਓ ਜੀ, ਕਿਸੇ ਨਾਲ ਕੋਈ ਉਧਾਰ ਨਹੀਂ ਹੋਣਾ। ਇਹ ਸੌਦਾ ਆਪਣਾ ਨਗਦੋ ਨਗਦ ਰਹੂਗਾ। ਡਿਜ਼ਾਈਨ ਚੈੱਕ ਕਰੋ ਜੀ, ਕਿੰਨੇ ਸੋਹਣੇ ਡਿਜ਼ਾਈਨ ਬਣੇ ਹੋਏ ਆ। ਬਹੁਤ ਹੀ ਵਧੀਆ ਸ਼ਾਲ, ਬਹੁਤ ਹੀ ਵਧੀਆ ਕੰਪਨੀ ਤੇ ਕੁਆਲਿਟੀ ਦੇ। ਇਹਨਾਂ ਦਾ ਰੇਟ ਰਹੂਗਾ ਸਿਰਫ ਦੋ ਸੌ ਰੁਪਏ ਜੀ। ਦੋ ਸੌ ਰੁਪਏ ਦਾ ਇਹ ਸ਼ਾਲ ਉਹਨਾਂ ਨੂੰ ਹੀ ਮਿਲੂਗਾ ਜਿਹੜੇ ਆਪਣੀ ਵੀਡੀਓ ਨੂੰ ਪੰਜ ਜਣਿਆਂ ਨੂੰ ਸ਼ੇਅਰ ਕਰਨਗੇ ਤੇ ਸਟੇਟਸ ਲਗਾਉਣਗੇ ਜੀ ਆਪਣਾ। ਵੀਡੀਓ ਨੂੰ ਸ਼ੇਅਰ ਕਰਕੇ ਸਕਰੀਨਸ਼ਾਟ ਆਪਾਂ ਨੂੰ ਭੇਜ ਦਿਓ। ਇਹਨਾਂ ਦੇ ਵਿੱਚ ਕੋਈ ਵੀ ਡਿਜ਼ਾਈਨ ਤੁਹਾਨੂੰ ਚਾਹੀਦਾ, ਕਲਰ ਸਾਰਿਆਂ ਦੇ ਵਿੱਚ ਘੱਟੋ ਘੱਟ ਪੰਦਰਾਂ ਪੰਦਰਾਂ ਵੀਹ ਵੀਹ ਕਲਰ ਮਿਲ ਜਾਣਗੇ ਸਾਰਿਆਂ 'ਚ। ਜਿਵੇਂ ਤੁਸੀਂ ਇਹ ਵਾਲਾ ਡਿਜ਼ਾਈਨ ਦੇਖ ਰਹੇ ਹੋ, ਇਹਦੇ ਵਿੱਚ ਵੀ ਤੁਹਾਨੂੰ ਪੰਦਰਾਂ ਕਲਰ ਮਿਲ ਜਾਣਗੇ, ਇਹਦੇ ਵਿੱਚ ਵੀ ਦਸ ਪੰਦਰਾਂ ਕਲਰ ਮਿਲ ਜਾਣਗੇ ਤੇ ਇਹ ਵਾਲੀ ਡਿਜ਼ਾਈਨਿੰਗ ਦੇ ਵਿੱਚ ਵੀ ਤੁਹਾਨੂੰ ਦਸ ਪੰਦਰਾਂ ਕਲਰ ਮਿਲ ਜਾਣਗੇ ਜੀ। ਇੱਕ ਡਿਜ਼ਾਈਨ ਇਹ ਆ ਜਾਊਗਾ, ਇਹਦੇ ਵਿੱਚ ਵੀ ਮਿਲਣਗੇ ਕਲਰ ਸਾਰੇ। ਮਤਲਬ ਕਿ ਜਿਹੜੀ ਆਪਾਂ ਡਿਜ਼ਾਈਨਿੰਗ ਤੁਹਾਨੂੰ ਦਿਖਾਈ ਹੈ ਵੀਡੀਓ ਦੇ ਵਿੱਚ, ਜਿਹੜੀ ਵੀ ਡਿਜ਼ਾਈਨਿੰਗ ਤੁਸੀਂ ਦੇਖ ਰਹੇ ਹੋਗੇ, ਸਾਰਿਆਂ ਦੇ ਵਿੱਚ ਦਸ ਤੋਂ ਪੰਦਰਾਂ ਕਲਰ ਮਿਲ ਜਾਣਗੇ, ਕਿਸੇ ਦੇ ਵਿੱਚ ਵੀਹ ਕਲਰ ਵੀ ਹੈਗੇ ਆ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਹੀ ਵਧੀਆ ਕੰਪਨੀ ਤੇ ਕੁਆਲਿਟੀ ਦੇ ਲਾਈਟ weight ਸ਼ਾਲ ਜੀ, ਸਿਰਫ ਦੋ ਸੌ ਰੁਪਏ ਜੀ। ਬਾਜ਼ਾਰ ਦਾ ਰੇਟ ਤੁਸੀਂ ਆਪੇ ਪਤਾ ਕਰ ਲਿਓ ਕਿੰਨਾ ਗਾ, ਪਰ ਆਪਾਂ ਤੁਹਾਨੂੰ ਦੇਵਾਂਗੇ ਸਿਰਫ ਦੋ ਸੌ ਰੁਪਏ, ਬਹੁਤ ਹੀ ਜ਼ਿਆਦਾ ਘੱਟ ਕਰਕੇ ਜੀ। Yaddi pandit Cloth House Chauke. Video ਨੂੰ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਜੀ, ਜੇਕਰ ਤੁਹਾਨੂੰ ਇਹ ਇੰਨੇ ਸੋਹਣੇ ਸੋਹਣੇ ਸ਼ਾਲ ਸਿਰਫ ਦੋ ਸੌ ਰੁਪਏ ਦੇ ਵਿੱਚ ਚਾਹੀਦੇ ਨੇ।
ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਹੈ ਜਿਹੜਾ, ਉਹਨੂੰ ਜਰੂਰ ਪ੍ਰੈਸ ਕਰ ਦਿਓ ਜੀ। ਮਾਲ ਆਪਣੇ ਕੋਲੇ ਫੁੱਲ ਹੈ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਬਣ ਜੂ। ਤੁਸੀਂ ਆਪਣੇ ਸ਼ੋਰੂਮ ਤੇ ਵਿਜ਼ਿਟ ਕਰਕੇ ਜਿੰਨੇ ਵੀ ਸ਼ਾਲ ਚਾਹੋ, ਜਿੰਨੀ ਵੀ ਕੁਆਂਟੀਟੀ ਦੇ ਵਿੱਚ ਚਾਹੋ, ਲੈ ਸਕਦੇ ਹੋ। ਰੇਟ ਦਾ ਰਹੂਗਾ ਚੈਲੰਜ। Yaddi pandit Cloth House Chauke ਜੀ। ਧੰਨਵਾਦ ਜੀ।